ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਮਾ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਕੋਈ ਤੋਕੜ ਗੱਭਣ ਆ ਤੇ ਕੋਈ ਬੱਚੇ ਤੋਂ ਬਿਨਾਂ ਵਾ। ਗੁਰਸੇਵਕ ਵੀਰ ਕੋਲ ਆਪਾਂ ਆਏ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਹਰਪ੍ਰੀਤ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਜੀ। ਤੇ ਵਿਕ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਹਾਂਜੀ ਵੀਰ ਜੀ, ਵਿਕ ਗਿਆ ਜੀ। ਐਰ ਸ਼ਹਿਰ ਦੀ ਵੀ ਡਿਮਾਂਡ ਬੜੀ ਸੀ।
ਅੱਛਾ।
ਤੇ ਉਹ ਤੇ ਕਈ ਵਾਰ ਆਂਦੇ ਵੀ ਸਾਨੂੰ ਨੰਬਰ ਦੋ, ਸੁਲਤਾਨਪੁਰ ਲੋਧੀ ਲਾਗੇ ਭੈਣ ਨੇ ਲਈ ਆ।
ਅੱਛਾ।
ਦੋਵੇਂ ਟਾਈਮ ਵੀਰ ਜੀ ਵੀਡੀਓ ਕਾਲ ਤੇ ਚਵਾ ਕੇ ਫੇਰ ਡੰਗਰ ਦਿੱਤਾ ਵਾ।
ਅੱਛਾ।
ਤੇ ਕਈ ਵਾਰ ਨੰਬਰ ਵੀ ਉਹਨਾਂ ਦਾ ਮੰਗ ਲਏ ਵੀ ਆਪਾਂ ਉਹਨਾਂ ਨੂੰ ਮੁਨਾਫਾ ਦੇ ਦਿੰਦੇ ਆ।
ਹਾਂਜੀ।
ਤੇ ਪਰ ਨਹੀਂ, ਚਲੋ ਅਗਲਿਆਂ ਸ਼ੌਂਕੀਆ ਤੌਰ ਤੇ ਖੜੀ ਆ, ਤੁਹਾਨੂੰ ਪਤਾ ਚੀਜ਼ ਦੀ ਡਿਮਾਂਡ ਬੜੀ ਆ। ਦੁੱਧ ਵੀ ਸੰਘਣਾ ਹੁੰਦਾ ਉਹਨਾਂ ਦਾ, ਤੇ ਬਾਕੀ ਠੰਡੀ ਸੀਸ ਡੱਗ ਬੜੀ ਸੀ।
ਹਾਂਜੀ ਹਾਂਜੀ।
ਅਜੇ ਤੱਕ ਵੀਰ ਜੀ ਫੋਨ ਆਉਂਦੇ ਇਹਦੇ ਤੇ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਨਾਮ ਦੱਸ ਦੇ ਕਰੇ ਆਪਣਾ।
ਨਾਮ ਵੀਰ ਜੀ ਆਪਣਾ ਗੁਰਸੇਵਕ ਸਿੰਘ, ਪਿੰਡ ਭੋਮਾ ਵਡਾਲਾ, ਤਹਿਸੀਲ ਮਜੀਠਾ, ਜ਼ਿਲ੍ਹਾ ਆਪਣਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰੇ।
ਫੋਨ ਨੰਬਰ ਹੈਗਾ 79733 44841।
ਠੀਕ ਆ। ਤੇ ਪਹਿਲਾਂ ਫਿਰ ਆ ਤੋਕੜ ਗੱਭਣੀ ਦਿਖਾ ਦਈਏ।
ਹਾਂਜੀ। ਹਾਂਜੀ ਵੀਰ ਜੀ।
ਕਿੰਨਾ ਜੇ ਇਹਦੇ ਕੋਲ ਦੁੱਧ?
ਇਹ ਵੀਰ ਜੀ 7 ਮਹੀਨਿਆਂ ਦੀ ਚੈੱਕ ਪਾਸ ਹੈ, ਅੱਠਵਾਂ ਇਹਨੂੰ ਸਵੇਰ ਤੋਂ ਸ਼ੁਰੂ ਹੋ ਜਾਣਾ ਵਾ।
ਅੱਛਾ।
ਹਾਂਜੀ, ਤੇ 3 ਕਿਲੋ ਇਹਦੇ ਕੋਲ ਦੁੱਧ ਜੀ ਵੀਰ ਜੀ।
ਅੱਛਾ, ਇੱਕੋ ਟਾਈਮ?
ਹਾਂਜੀ। ਨਹੀਂ, ਦੋਵੇਂ ਟਾਈਮ ਵੀਰ ਜੀ ਚੋ। ਹਾਂਜੀ, ਭਾਵੇਂ ਇੱਕ ਟਾਈਮ ਚੋਲੇ, ਭਾਵੇਂ ਦੋ ਟਾਈਮ ਚੋਲੇ ਕੋਈ।
ਠੀਕ, ਚਲੋ ਭਾਵੇਂ ਇੱਕੋ ਚੋਲੇ ਕੋਈ ਦੋ ਚੋਲੇ ਹਨ। ਚਲੋ ਫਿਰ ਤੋਰ ਦੋ ਇੱਕ ਵਾਰੀ ਇਹਨੂੰ। ਬਾਕੀ ਹੈਗੀ ਜਰਸੀ ਸਰ, 7 ਮਹੀਨਿਆਂ ਦੀ ਜਿਹੜੀ ਚੈੱਕ ਪਾਸ ਦੱਸਦੇ। ਦੁੱਧ ਮੌਕੇ ਤੇ 3 ਕਿਲੋ ਜਿਹੜਾ ਕਹਿੰਦੇ ਕਿ ਹੈਗਾ। ਆ ਜਾ ਲੈ, ਮਹੀਨੇ ਦੋ ਹੀ ਰਹਿ ਗਏ ਜਿਹੜੇ ਹੁਣ ਇਹਦੇ ਬਸ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਬਾਕੀ ਵੀਰ ਜੀ ਠੰਡੀ ਠੰਡੀ ਬੜੀ, ਇੱਧਰ ਆ ਕੇ ਥਣ ਵਿਖਾ ਦੋ ਕਿ ਵੀਰ ਇਹ ਨਾ ਆਖੇ ਥਣ ਛੋਟਾ ਜਿਹਾ ਕਿੱਦਾਂ ਵਾ। ਇੱਧਰ ਵੇਖੋ, ਆ ਵੇਖੋ, ਪੂਰਾ ਹੱਥ ਚ ਆਉਣ ਵਾਲਾ ਥਣ ਜੀ। ਤੇ ਬਾਕੀ ਆਹ ਵੇਖੋ, ਏਦਾਂ ਭਾਵੇਂ ਬੈਠੋ, ਕੋਈ ਗੱਲ ਨਹੀਂ ਆ।
ਠੀਕ ਹੈ ਜੀ।
ਆਹ ਵੇਖੋ, ਪੋਲੀ ਰੂਮ ਵਰਗੀ ਵੇਖੋ।
ਠੀਕ ਹੈ।
ਇਹ ਆ ਵੀ ਜਿੱਦਾਂ ਗਾੜੀ ਤੁਹਾਨੂੰ ਗਰਮੀਆਂ ਆਉਣੀਆਂ ਵਾ, ਇੱਕ ਦਿਨ ਇਹਨੂੰ ਕੋਈ 20 ਦਿਨ ਚੋਲੂਗਾ, ਠੀਕ ਆ, ਤੇ ਗਾੜੀ ਫੇਰ 20-25 ਦਿਨਾਂ ਸੂ ਪੈਣੀ, ਫੁੱਲ ਹੋ ਗਈ ਗਰਮੀ ਸ਼ੁਰੂ ਹੋਣੀ ਆ, ਉਦੋਂ ਨੇ ਸੂ ਪੈਣਾ, ਉਦੋਂ ਫਿਰ ਸੂਆ ਹੀ ਘਟ ਜਾਂਦਾ ਵਾ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ ਹਾਂਜੀ।
ਤੇ ਬਾਕੀ ਇਹ ਜਰਸੀ ਕ੍ਰੋਸ ਆ, ਦੁੱਧ ਵੀ ਚਿੱਟਾ ਇਹਦਾ ਹੋਊਗਾ।
ਹਾਂਜੀ।
ਹਾਂਜੀ
ਤੇ ਕਿੰਨੇ ਦੀ?
ਵੀਰ ਜੀ ਵੇਖੋ, ਮੁੱਲ ਕਰਦੇ ਭਾਵੇਂ 28 ਕਰੀਏ, ਭਾਵੇਂ 27 ਕਰੀਏ, ਇਹ ਆਪਾਂ ਹਾਂ ਨਾਲੇ ਮੁੱਲ ਕਰਦੇ ਆ।
ਹਾਂਜੀ।
ਇਹ ਵੀਰ ਜੀ 25,000 ਹੀ ਦੇ ਦਾਂਗੇ।
ਕਿੰਨਾ? ਅੱਛਾ, 25,000 ਵਿੱਚ ਛੋਟ ਛਾਟ ਕਰ ਦਈਏ।
ਹਾਂਜੀ ਹਾਂਜੀ। ਛੋੜ ਵੀਰ ਜੀ 1000 ਰੁਪਏ ਵੀਰ ਜੀ ਕਰ ਦਾਂਗੇ।
ਠੀਕ ਆ।
ਬਾਕੀ ਵੀਰ ਜੀ ਆਪਾਂ ਵੀਡੀਓ ਮਾੜੀ ਵਿਖਾ ਦਈਏ, ਡਾਕਟਰ ਨੂੰ ਚੈੱਕ ਕਰਾਈ ਚਲੋ ਲਾਸਟ ਤੇ ਵਿਖਾ ਦਿੰਦੇ ਆ।
ਚਲੋ ਕੋਈ ਨਹੀਂ, ਸੈਂਡ ਕਰ ਦਿਓ ਜਿਹੜਾ ਵੀਰ ਕੋਈ ਲਊਗਾ ਨਾ, ਉਹਨਾਂ ਨੂੰ ਸੈਂਡ ਕਰ ਦਿਓ।
ਹਾਂ ਹਾਂਜੀ, ਸੈਂਡ ਕਰ ਦਿਆਂਗੇ ਉਹਨੂੰ ਵੀਰ ਜੀ। ਪੂਰੇ 7 ਮਹੀਨੇ ਚੈੱਕ ਪਾਸ ਆ, 3 ਕਿਲੋ ਦਾ ਠੰਡਾ ਟੀਕਾ ਹੀ ਲਵਾਤਾ ਇਹਨੂੰ ਆਪਾਂ।
ਠੀਕ ਹੈ ਜੀ।
ਦੂਜਾ ਸੂਆ ਵੀਰ ਜੀ ਸੂਈ ਤੀਜੇ ਲਈ ਗਾੜੀ ਗੱਭਣੀ।
ਠੀਕ ਹੈ।
ਹਾਂਜੀ
ਤੇ ਆ ਬੱਚੇ ਤੋਂ ਬਿਨਾਂ ਹੀ ਆ?
ਹਾਂਜੀ ਹਾਂਜੀ।
ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਤਾਂ ਕੋਈ ਵੀਰ ਜੀ ਦੁੱਧ 7 ਕਿਲੋ ਆ, ਪਰ ਪੱਕਾ ਠੰਡਾ ਕਰਕੇ 6 ਕਿਲੋ ਆ, ਪੱਕਾ ਗਰੰਟੀ ਆ।
ਅੱਛਾ। ਠੀਕ ਹੈ।
ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ। ਸੂਆ ਪਹਿਲਾਂ ਹੀ?
ਇਹ ਵੀਰ ਜੀ ਦੋ ਦੰਦ ਹੀ ਮੂੰਹ। ਹਾਂਜੀ, ਦੋਂਦੀ ਆ।
ਅੱਛਾ, ਦੋ ਦੰਦ ਆ। ਦੰਦ ਵੀ ਦਿਖਾ ਦੇਣੇ ਫਿਰ ਇਹਦੇ ਆਪਾਂ।
ਹਾਂਜੀ।
ਦੁੱਧ ਇਹਦੇ ਕੋਲ ਪੱਕਾ ਜਿਹੜਾ 6 ਲੀਟਰ ਦੱਸਦੇ ਆ। ਬਾਕੀ ਦੁੱਧ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਤੇ ਮੈਂ ਕਰਦਾ ਮੈਂ ਨਾ ਮਾੜੀ ਵੀਡੀਓ ਬਣਾਉਣ ਡਿਆ ਵਾ,
ਲੈ ਜਾਓ ਜੀ, ਲੈ ਜਾਓ।
ਵੀਡੀਓ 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 ਕਰ ਲਿਆ। ਇੱਥੇ ਖੜਾ ਜੀ ਮਾਰਾ ਇੱਕ ਮਿੰਟ।
ਬਾਕੀ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ, ਸੋਹਣੀ ਸੋਹਣੀ ਵੈੜ ਹੈ।
ਵੀਰ ਜੀ 6 ਫੁੱਟ ਦੇ ਲਾਗੇ ਜਾ ਕੇ ਮੇਰੀ ਹਾਈਟ ਆ, ਅਜੇ ਦੋਂਦੀ ਵੈੜ ਆ ਤੇ ਵੇਖੋ ਕਿੰਨੀ ਚਮਕ ਵਾਲੀ ਆ।
ਹਾਂਜੀ ਹਾਂਜੀ,
ਇਹ ਜਦੋਂ ਇਹ ਚਾਰ ਦੰਦ ਹੋਣੀ ਆ ਤੇ ਛਿੱਗੀ ਹੋਣੀ ਆ, ਕਿੱਥੇ ਜਾਣੀ ਵੇਖੋ।
ਠੀਕ, ਹਾਂਜੀ ਹਾਂਜੀ। ਤੇ ਦੰਦ ਵਿਖਾ ਦਈਏ ਤੇ ਇੱਕ ਵਾਰੀ।
ਲਓ ਵੀਰ ਜੀ, ਲਿਆਓ ਲਾਗੇ, ਚੌਕੀ ਹੋਣੀ ਹੈ ਵੀਰ ਜੀ।
ਚਾਰ ਦੰਦ ਆ ਜਿਹੜੀ ਆ ਦੇਖ ਸਕਦੇ।
ਹਾਂਜੀ
ਤੇ ਇਹਦਾ ਮੁੱਲ ਜੇ ਵੀਰ ਜੀ ਫਿਰ?
ਮੁੱਲ ਵੀਰ ਜੀ ਵੇਖੋ, ਇਹ ਵੀ ਗਰਮੀਆਂ ਦੇ ਵਿੱਚ ਵਧੀਆ, ਨਾ ਇਹਨੂੰ ਗਰਮੀ ਮਹਿਸੂਸ ਹੋਣੀ ਆ, ਠੀਕ ਆ।
ਹਾਂਜੀ
ਤੇ ਬਾਕੀ ਤਾਂ ਆਪਾਂ ਸਰਬਜੀਤ ਭਾਜੀ ਕਹਿੰਦੇ ਜਿਹਨੂੰ ਰੱਬ ਨੇ ਅੱਖਾਂ ਦਿੱਤੀਆਂ ਹੁੰਦੀਆਂ ਵਾ ਉਹਨੂੰ ਡੰਗਰ ਦੀ ਪਛਾਣ ਆਪੇ ਕਰ ਲੈਂਦਾ ਵਾ, ਠੀਕ ਹੈ ਨਾ ਗੱਲ।
ਹਾਂਜੀ, ਠੀਕ ਆ, ਹਾਂਜੀ,
ਸੋਨਾ ਵੀਰ ਇਹ ਸੋਨੇ ਭਾਈ ਵਿਕਣਾ ਵਾ, ਠੀਕ ਹੈ ਨਾ।
ਠੀਕ ਆ,
ਤੇ ਇਹਦਾ ਵੀਰ ਮੁੱਲ ਕਰਨ ਨੂੰ ਭਾਵੇਂ 22 ਕਰੀਏ ਭਾਵੇਂ ਕੀ ਕਰੀਏ, ਇਹ 20,000 ਦੀ ਦੇ ਦਾਂਗੇ।
ਹਾਂਜੀ। ਅੱਛਾ, 20,000 ਦੀ ਵਿੱਚ ਮਾਨਤਨ ਕਰ ਦਈਏ ਹੋਰ
ਹਾਂਜੀ ਹਾਂਜੀ, ਕਰਾ ਲਓ ਵੀਰ ਜੀ, ਕੋਈ ਗੱਲ ਨਹੀਂ ਜੀ।
2000 ਛੱਡ ਦਈਏ ਫਿਰ।
ਉਹ 'ਚ ਵੀਰੇ 200 ਰੁਪਏ ਛੋਟ ਕਰਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, 18 200 ਰੁਪਏ ਛੋਟ ਕਰਾਂਗੇ। ਹਾਂਜੀ,
ਤੇ ਹੁਣ ਇੱਕ ਹੋਰ ਆ ਜਿਹੜੀ ਤੋਕੜੇ ਵੀ ਲਿਆਓ ਇੱਧਰ, ਉਧਰ ਨੂੰ ਹੀ ਤੋਰ ਦੇ ਇਹਨਾਂ ਨੂੰ।
ਲਿਆ ਨੂੰ ਬਾਹਰ ਕੱਢ ਕੇ ਉਧਰੋਂ ਤੋਰ ਦਿਓ ਕੋਈ ਨਹੀਂ।
ਇਹਦੇ ਕੋਲ ਕਿੰਨਾ ਦੁੱਧ ਵੀਰ ਜੀ?
ਇਹਦੇ ਕੋਲ ਵੀਰ ਜੀ ਦੁੱਧ 6 ਕਿਲੋ ਵਾ, 5.5 ਕਿਲੋ ਵੀਰ ਕੋਈ ਧਾਰ ਹੀ ਨਾ ਮਾਰੇ ਭਾਵੇਂ।
ਅੱਛਾ, ਠੀਕ ਆ। 5-6 ਕਿਲੋ ਦੁੱਧ ਜਿਹੜਾ ਇਹਦੇ ਕੋਲ ਵੀ ਕਹਿੰਦੇ ਹੈਗਾ ਆ। ਬਾਕੀ ਹੈਗੀਆਂ ਸਾਰੀਆਂ ਹੀ ਗਰਮੀ ਵਾਲੀਆਂ ਵਾ, ਅੱਜ ਲੈ ਆਓ। ਸੰਘਣੇ ਦੁੱਧ ਵਾਲੀਆਂ ਵਾ, ਦੁੱਧ ਸੰਘਣਾ ਹੁੰਦਾ ਇਹਨਾਂ ਗਾਵਾਂ ਦਾ। ਤੇ ਇਹਦਾ ਮੁੱਲ?
ਬਾਕੀ ਵੀਰ ਜੀ ਦੁੱਧ ਆਪਾਂ ਉਹ ਦੱਸਣ ਦੇ ਜਿਹੜਾ ਪੱਕਾ ਹੈਗਾ ਵਾ, ਤੇ ਝਿੱਗ ਵਾਲੇ ਤੇ ਭਾਵੇਂ 8-8 ਕਿਲੋ ਕਹੀ ਜਾਈਏ, ਉਹ ਗਾਂ ਅੰਬਰ ਹੈਗੇ।
ਠੀਕ ਆ, ਠੀਕ ਆ।
ਤੇ ਇੱਕ ਬੇਨਤੀ, ਆਪਾਂ ਜਿਹਨੂੰ ਡੰਗਰਾਂ ਦੋ ਟਾਈਮ ਚਵਾ ਕੇ ਘਰੇ ਇੱਥੇ ਦੇਣਾ ਵਾ, ਉਦਾਂ ਨਹੀਂ ਆ ਵੀਰ ਜੀ।
ਆਪਾਂ ਭਾਵੇਂ ਜ਼ਿਆਦਾ ਦੁੱਧ ਵਾਲੀ ਕੋਈ ਥੋੜੇ ਦੁੱਧ ਵਾਲੀ ਆ।
ਹਰ ਕਹਿੰਦੇ ਪੈਸੇ ਖਰਚਣ ਇੱਥੇ ਆਓ, ਆਪਣੀ ਪੂਰੀ ਤਸੱਲੀ ਕਰੋ ਮੇਰਾ ਵੀਰ, ਬਾਅਦ ਚ ਕੋਈ ਲਾਮਾ ਨਾ।
ਠੀਕ ਆ,
ਇੱਥੇ ਦੋ ਟਾਈਮ ਜੇ ਕੋਈ ਦੂਰੋਂ ਆਉਂਦਾ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾ ਦਾਂਗੇ।
ਠੀਕ ਆ। ਤੇ ਇਹਦੇ ਕੋਲ ਵੀ 5-6 ਕਿਲੋ ਦੁੱਧ ਪੱਕਾ ਹੈਗਾ ਜਿਹੜਾ।
ਹਾਂਜੀ ਹਾਂਜੀ ਹਾਂਜੀ, ਹੈਗਾ ਹੈਗਾ ਵੀਰ ਜੀ।
ਤੇ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਵੇਖੋ, ਮੁੱਲ ਕਰੋ ਭਾਵੇਂ 13 ਕਰਾ ਲਓ 14 ਕਰਾ ਲਓ, 12,000 ਦੇ ਦਾਂਗੇ।
ਹਾਂਜੀ, 12,000 ਦੀ ਦੇ ਦੋਗੇ।
ਹਾਂਜੀ ਹਾਂਜੀ,
ਹੋਰ ਕਰ ਦੋਗੇ ਮੌਕੇ ਤੇ ਮਾਣ?
ਮੌਕੇ ਵੀਰ ਜੀ ਕਰਦੇ ਆ, ਕੋਈ ਗੱਲ ਵੀਰ ਭਰਾ ਦੂਰੋਂ ਅੰਦਰੋਂ ਕੋਈ ਆਊਗਾ ਨਾ ਤੇ ਕਰ ਦਾਂਗੇ ਮੌਕੇ ਤੇ।
ਅੱਛਾ, ਠੀਕ ਆ।
ਹਾਂਜੀ,
10 ਦੀ ਦੇ ਦੋਗੇ?
ਛੋਟ ਹੀ ਕਰਾਂਗੇ ਵੀਰ ਜੀ 200 ਰੁਪਏ ਦੇ ਵਿੱਚ ਫਿਰ।
ਠੀਕ ਆ,
ਤੁਹਾਨੂੰ ਪਤਾ ਮਾਲ ਸਾਫ ਸੁਥਰਾ, ਭਾਵੇਂ ਤੋਕੜਾ ਆ ਭਾਵੇਂ ਕੋਈ ਤੋਕੜ ਗੱਭਣ ਆ, ਸਾਰੇ ਗਰਮੀਆਂ ਵਾਲੇ ਡੰਗਰ ਆ।
ਠੀਕ ਹੈ। ਅੱਛਾ, ਤੇ ਇੱਕ ਹੋਰ ਹੈਗੀ ਜੇ?
ਹਾਂਜੀ, ਇੱਕ ਵੀਰ ਜੀ ਲੱਗ ਗਿਆ ਗਵਾਂਢੀਆਂ ਦੇ ਗਿਫਟ ਹੀ ਆਇਆ, ਤੁਹਾਨੂੰ ਵਿਖਾ ਦਿੰਦੇ ਆ।
ਅੱਛਾ, ਗਵਾਂਢੀਆਂ ਦੀ ਇੱਕ ਹੁਣੇ ਅਜੇ ਬੰਨਤੀ ਉਹਨਾਂ ਨੇ ਲਾਗੇ।
ਇਹ ਤੇ ਗਵਾਂਢੀਆਂ ਤੁਹਾਡਿਆਂ ਦੇ ਵੀਰ ਜੀ ਸਾਂਭ ਹੀ ਫੜੀ ਜੇ।
ਇਹ ਵੀਰ ਜੀ ਬੜੀ ਸਾਂਭ ਹੈ ਵਿਚਾਰਿਆਂ ਦੀ।
ਦੁੱਧ ਦਿੰਦੀ ਜੇ?
ਦੁੱਧ ਵੀਰ ਜੀ ਇਹਦੇ ਕੋਲ ਚਲੋ ਉਹ ਵਿਚਾਰੇ ਕਹਿੰਦੇ ਆ 3 ਕਿਲੋ, ਜਿੰਨੇ ਭਾਵੇਂ 3 ਹੋਵੇ ਪਟਾਈ, ਜਿੰਨੇ ਚੋਣੀ ਇੱਥੇ ਆ ਕੇ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਖੜੇ।
ਅੱਛਾ, ਠੀਕ ਆ।
ਹਾਂਜੀ। ਤੇ ਇਹਦਾ ਜਿਹੜਾ ਮੁੱਲ ਆ ਵੀਰ ਜੀ ਆਂਦੇ ਹਾਂ ਨਾ 4000 ਰੁਪਏ ਦੇ ਦਾਂਗੇ।
ਅੱਛਾ,
ਹਾਂਜੀ, ਤੋਰ ਕੇ ਵਿਖਾ ਦਿਓ ਇੱਕ ਵਾਰੀ।
ਬਾਕੀ ਇਹ ਕਿ ਸਾਂਭੀ ਨਹੀਂ ਆ ਜਿਹੜੀ।
ਗਾਂ ਦੀ ਵੀਰ ਚੰਗੀ ਪਰ ਸਾਂਭੀ ਨਹੀਂ ਕਿਸੇ ਨੇ।
ਹਾਂਜੀ, ਸਾਂਭ ਨਹੀਂ ਇਹਦੀ ਹੋਈ ਮਾਸਾ ਵੀ। ਬਾਕੀ ਸਾਡੀ ਤੇ ਹਰ ਕੇ ਵੀਡੀਓ 'ਚ ਇਹੀ ਬੇਨਤੀ ਹੁੰਦੀ ਆ, ਆਪਣੀ ਆ ਕੇ ਵੇਖ ਕੇ ਖੜਿਆ ਕਰੋ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਥੋੜੇ ਦੁੱਧ ਵਾਲੀ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਝ ਕਹਿਣਾ ਫਿਰ?
ਬਾਕੀ ਵੀਰ ਹਰ ਵੀਡੀਓ ਇੱਕੋ ਬੇਨਤੀ ਸਾਡੀ ਹੁੰਦੀ ਆ ਵੀਰ ਜੀ, ਟਾਈਮ ਪਾਸ ਲਈ ਵੀਰ ਦੂਰ ਰਿਹਾ ਕਰੋ।
ਹਾਂਜੀ
ਆਪਾਂ ਐਡਰੈਸ ਵੀ ਦੱਸਿਆ ਹੁੰਦਾ, ਜ਼ਿਲ੍ਹਾ ਵੀ ਦੱਸਿਆ, ਤਹਿਸੀਲ ਵੀ ਦੱਸੀ ਹੁੰਦੀ ਆ। ਫਿਰ ਕਈ ਵੀਰ ਕੀ ਕਹਿਣਗੇ, ਇਹ ਬਾਈ ਅੰਮ੍ਰਿਤਸਰ ਕਿਹੜੇ ਏਰੀਏ 'ਚ ਪੈਂਦਾ ਵਾ?
ਠੀਕ ਹੈ।
ਵੀਰੇ ਅੰਮ੍ਰਿਤਸਰ ਆਲ ਵਰਲਡ 'ਚ ਮਸ਼ਹੂਰ ਆ।
ਅੱਛਾ, ਠੀਕ ਹੈ ਜੀ।
ਅੱਜ ਪਿਛਲੀ ਵਾਰ ਸਾਡੇ ਨਾਲ ਇੱਕ ਦੋ ਚਾਂਸ ਹੋਏ ਆ।
ਅੱਛਾ,
ਬਾਕੀ ਚਲੋ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਵਾਲਿਆਂ ਦਾ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।